ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vlog.
Welcome to Navneet Kitchen Vlog. ਮੈਨੂੰ ਯਾਦ ਹੈ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਪਿਤਾ ਜੀ ਹੁਣੀ ਗੁਰਦੁਆਰੇ ਜਾਂਦੇ ਹੁੰਦੇ ਸੀ, ਬਾਠ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰੇ, ਤੇ ਅਸੀਂ ਵੀ ਹੁਣ ਬਾਠ ਸਾਹਿਬ ਜਾ ਰਹੇ ਹਾਂ ਗੁਰਦੁਆਰੇ ਤੇ ਸਾਰੇ ਰੈਡੀ ਨੇ।
ਪਿੱਛੇ ਹੁਮ ਹੁਮਾ ਕੇ ਬੈਠੀਆਂ ਨੇ।
ਸਾਰੇ ਪਿੱਛੇ ਵੀ ਸੰਗਤਾਂ ਕਾਫੀ ਬੈਠੀਆਂ। ਜੀ। ਤੇ ਸਾਵਲ ਮੇਰੀ ਗੋਦੀ 'ਚ ਆ।
ਮੇਰੇ ਦਾਦੀ ਅੰਮਾ ਜੀ ਤੇ ਪੂਜੀ ਜੀ, ਅਤੇ ਵੱਡੇ ਪੂਜੀ ਜੀ, ਉੱਥੇ ਦੀਦੀ ਜੀ ਤੇ ਅਤੇ ਮੰਮਾ ਜੀ ਅਤੇ ਭਾਜੀ ਜੀ ਡਰਾਈਵਿੰਗ।
ਭਾਜੀ ਜੀ।
ਤੇ ਬਾਕੀ ਤੁਹਾਨੂੰ ਪਰਿਚੈ ਮੰਮਾ ਕਰਾਉਣਗੇ।
ਕਾਹਦਾ ਪਰਿਚੈ ਕਰਾਉਣਾ ਹੈ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ, welcome ਤੇ ਤੁਹਾਡਾ ਕਰ ਹੀ ਦਿੱਤਾ ਆ। ਸੋ ਅਸੀਂ ਅੱਜ ਇਹ ਮਾਵਾਂ ਧੀਆਂ ਪਿੱਛੇ ਬੈਠੀਆਂ ਨੇ, ਪਾਠ ਕਰ ਰਹੇ ਨੇ ਤੇ ਬਸ ਆਪਾਂ ਭਾਜੀ ਘਰੇ ਛੱਡ ਆਏ ਆ। ਅਸੀਂ ਪਹਿਲਾਂ ਪ੍ਰੋਗਰਾਮ ਤੇ ਰਾਤ ਢਾਈ ਵਜੇ ਜਾਂਦਾ ਸੀ, ਢਾਈ ਵਜੇ ਤੋਂ ਅਸੀਂ ਚਾਰ ਵਜੇ ਤੱਕ ਕੀਤਾ ਤੇ ਚਾਰ ਵਜੇ ਤੋਂ ਆ ਕੇ ਮਸਾਂ ਹੀ ਸੱਤ ਵਜੇ ਘਰੋਂ ਨਿਕਲੇ।
ਉਹ ਹੋਇਆ ਕੀ ਕਿ ਇਨਵਰਟਰ ਦੀ ਬੈਟਰੀ ਬੈਠ ਗਈ।
ਰਾਤੀ ਬੜਾ ਮਾੜਾ ਹੋਇਆ। ਤਕਰੀਬਨ ਇੰਝ ਹੀ ਹੁੰਦਾ ਸਾਰਿਆਂ ਦੇ ਨਾਲ, ਜਦੋਂ ਵੀ ਕੋਈ ਗੈਸਟ ਘਰ ਚ ਆਉਂਦਾ ਆ ਤੇ ਉਦੋਂ ਨਾ ਲਾਈਟ ਬੜਾ ਖਰਾਬ ਕਰਦੀ ਆ। ਬਹੁਤ ਵਾਰੀ ਇੰਝ ਹੁੰਦਾ ਸਾਰਿਆਂ ਦੇ ਨਾਲ। ਸੋ ਰਾਤੀ ਸਾਡੇ ਨਾਲ ਵੀ ਕੁਛ ਇਹੋ ਜਿਹਾ ਹੀ ਹੋ ਗਿਆ ਕਿ ਸਾਰੀ ਰਾਤ ਇੱਕ ਵਜੇ ਤੱਕ ਲਾਈਟ ਹੀ, ਛੇ ਬੰਦੇ ਲਾਈਟ ਲਾਈਟ ਠੀਕ ਕਰਨ ਰਾਤ ਤੇ ਪਤਾ ਨਹੀਂ ਕਿੱਥੇ ਪਟਿਆਲੇ ਫੋਨ ਕਰ, ਕਿੱਥੇ ਕਰ, ਭਾਜੜਾਂ ਸਾਰਿਆਂ ਨੂੰ ਪਾਤੀਆਂ, ਜਦ ਕਿ ਫਾਲਟ ਜਿਹੜਾ ਹੈ ਉਹ ਸਾਡੇ ਘਰ 'ਚ ਹੀ, ਕਿਉਂਕਿ ਇਨਵਰਟਰ ਖਰਾਬ ਹੋ ਗਿਆ ਸਾਡਾ ਉਹਦੇ ਕਰਕੇ। ਤੇ ਜਿਹੜੇ ਛੇ ਜਣੇ ਆਏ, ਕੋਈ ਦੋ ਖੰਭੇ ਤੇ, ਦੋ ਮੀਟਰ ਲਾਗੇ, ਦੋ ਘਰ, ਤੇ ਵਿਚਾਰੇ ਸਾਰੀ ਰਾਤ ਕਾਫੀ ਟਾਈਮ ਹੈ ਨਾ ਆਪਣਾ ਲਾ ਕੇ ਗਏ। ਤੇ ਪਰ ਉਹਨਾਂ ਨੂੰ ਕਹਿੰਦੇ, ਉਹ ਵੀ ਕਹਿ ਗਏ ਕਿ ਤੁਹਾਡੇ ਘਰ 'ਚ ਹੀ ਕੋਈ ਹੈਗਾ ਫਾਲਟ, ਵੀ ਉੱਥੇ ਬਾਹਰੋਂ ਕੁਛ ਨਹੀਂ ਹੈਗਾ। ਸੋ ਸਾਰੀ ਰਾਤ ਇਸ ਤਰ੍ਹਾਂ ਹੀ ਨਿਕਲ ਗਈ। ਪਰ ਚਲੋ ਇੰਨਾ ਸ਼ੁਕਰ ਹੈ ਕਿ ਅਜੇ ਗਰਮੀ ਨਹੀਂ ਹੈਗੀ, ਸੌਣ ਨੂੰ ਤੇ ਉਸ ਤਰ੍ਹਾਂ ਵੀ ਸੌਂ ਸਕਦੇ ਸੀ। ਪਰ ਇੰਝ ਹੀ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇੱਕ ਵਜੇ ਵੱਜ ਗਿਆ, ਰੌਲਾ ਰੱਪਾ ਪਾਉਂਦਿਆਂ। ਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ।
ਅੱਜ ਅਸੀਂ ਬੈਟਰੀ ਰਖਾ ਲੈਣੀ ਆ।
ਮੈਂ ਹਜੇ ਨਾ ਦੋ ਤਿੰਨ ਦਿਨ ਪਹਿਲਾਂ ਹੀ ਕਹਿੰਦੀ ਪਈ ਸੀ ਕਿ ਸਾਡੀ ਜਿਹੜੀ ਬੈਟਰੀ ਆ ਇਨਵਰਟਰ ਵਾਲੀ, ਉਹ ਹੈਗੀ ਆ ਚੇਂਜ ਕਰਨ ਵਾਲੀ।
ਕਿੰਨੇ ਸਾਲ ਹੋ ਗਏ ਉਹਨੂੰ?
ਬਾਰਾਂ ਸਾਲ ਹੋ ਗਏ ਆ, ਬਾਰਾਂ ਸਾਲ।
ਬਾਰਾਂ ਸਾਲ ਹੋ ਗਏ ਬੈਟਰੀ ਨੂੰ।
ਹਾਂਜੀ।
ਤੇ ਹਾਲੇ ਕਿ ਅਸੀਂ ਇੰਨੀ ਇੰਨੀ ਜ਼ਿਆਦਾ ਟੇਕ ਕੇਅਰ ਵੀ ਨਹੀਂ ਕੀਤੀ।
ਟੇਕ ਕੇਅਰ ਤਾਂ ਕਰਦੇ ਰਹੇ ਆ, ਪਾਣੀ ਤੇ ਪਾਉਂਦੇ ਰਹੇ ਉਹ ਚ ਪੰਜਾਹ ਰੁਪਏ ਦਾ ਲਿਆ ਕੇ।
ਪਾਣੀ ਮਤਲਬ ਵਿੱਚੋਂ ਮਿਸ ਵੀ ਹੋ ਜਾਂਦਾ ਰਿਹਾ ਪਾਣੀ, ਵਿੱਚੋਂ ਮਿਸ ਵੀ ਹੋ ਜਾਂਦਾ ਰਿਹਾ।
ਹਾਂ।
ਏਦਾਂ ਬਿਲਕੁਲ ਪ੍ਰੋਪਰ ਅਸੀਂ ਪਾਣੀ ਪਾਇਆ ਤੇ ਅ, ਮਤਲਬ ਵਿੱਚੋਂ ਕਈ ਵਾਰੀ ਨਹੀਂ ਵੀ ਭੁੱਲ ਵੀ ਜਾਂਦੇ ਰਹੇ ਆ, ਪਰ ਚਲੋ ਬਾਰਾਂ ਸਾਲ ਫਿਰ ਵੀ ਬਹੁਤ ਹੁੰਦੇ ਨੇ ਬੈਟਰੀ ਦੇ।
ਹਾਂਜੀ। ਹਾਂਜੀ। ਓਕੇ।
ਮਤਲਬ ਗਿਆਰਾਂ ਸਾਲ ਦੇ ਕਰੀਬ ਤਾਂ ਕੱਢ ਹੀ ਗਈ ਆ।
ਬਾਰਾਂ ਸਾਲ ਕੱਢੀ। ਸੋ ਅੱਜ ਮਤਲਬ ਅੱਜ ਦੇ ਦਿਨ ਵੀ ਮਤਲਬ ਖਰਚਾ ਪੈ ਗਿਆ ਇੱਕ ਹੋਰ।
ਹਾਂ,
ਇੰਝ ਹੁੰਦਾ ਜਦੋਂ ਇੱਕ ਖਰਚਾ ਹੋਵੇ ਨਾ, ਖਰਚੇ ਦੇ ਨਾਲ ਖਰਚਾ ਖਰਚਾ ਨਿਕਲਦਾ ਹੀ ਜਾਂਦਾ। ਕਈ ਮਹੀਨੇ ਇਹੋ ਜਿਹੇ ਹੁੰਦੇ ਜਿਸ 'ਚ ਨਾ ਖਰਚਾ ਲੱਖਾਂ ਰੁਪਈਆਂ 'ਚ ਚੱਲ ਜਾਂਦਾ ਆ, ਤੇ ਕਈ ਮਹੀਨੇ ਜਿਹੜੇ ਥੋੜ੍ਹੇ ਘੱਟ 'ਚ ਚੱਲ ਜਾਂਦਾ ਆ, ਉਹ 'ਚ ਬੜੇ ਖੁਸ਼ ਹੋਈਦਾ ਵੀ ਖਰਚਾ ਘੱਟ ਹੋਇਆ। ਤੇ ਕਈ ਮਹੀਨੇ ਸਾਲ 'ਚ ਇਹੋ ਜਿਹੇ ਹੁੰਦੇ ਜਿਸ 'ਚ ਖਰਚਾ ਹੀ ਇਕੱਲਾ ਦਿਸਦਾ ਆ। ਕਦੀ ਫਰਿੱਜ ਲੈ ਲਓ, ਕਦੀ ਵਾਸ਼ਿੰਗ ਮਸ਼ੀਨ ਲੈ ਲਓ, ਕਦੀ ਇਨਵਰਟਰ ਦੀ ਬੈਟਰੀ ਲੈ ਲਓ, ਕਦੀ ਬੋਰ ਬੈਠ ਗਿਆ।
ਕਦੀ ਬੋਰ ਬੈਠ ਗਿਆ।
ਅੱਗੇ ਫਿਰ ਖਰਚੇ ਤੇ ਖਰਚਾ। ਕਈ ਵਾਰ ਜਦੋਂ ਖਰਚੇ ਤੇ ਖਰਚਾ ਇੱਕ ਮਹੀਨੇ 'ਚ ਡਿੱਗਦਾ ਹੀ ਡਿੱਗਦਾ ਆ। ਬੱਚਿਆਂ ਦੀਆਂ ਫੀਸਾਂ ਆ ਗਈਆਂ, ਕਿੰਨਾ ਕੁਛ। ਚਲੋ ਸਾਰਿਆਂ ਦਾ ਇਹੀ ਹਾਲ ਆ, ਸਾਡਾ ਇਕੱਲਿਆਂ ਦਾ ਥੋੜ੍ਹੀ ਆ ਨਾ। ਸੋ ਮੇਨ ਗੱਲ ਤੇ ਆਈ ਹੈ ਕਿ ਅਸੀਂ ਜਾ ਰਹੇ ਹਾਂ ਅੱਜ ਜੀ ਗੁਰਦੁਆਰਾ ਬਾਠ ਸਾਹਿਬ, ਜੋ ਕਿ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ। ਆਪਾਂ ਪਹਿਲੇ ਵੀ ਮਤਲਬ ਵੀਡੀਓਜ਼ ਉੱਥੋਂ ਦੀਆਂ ਬਣਾਈਆਂ ਆ। ਸੋ ਅੱਜ ਜਿਹੜੇ ਸਾਵਲ ਦੇ ਪਾਪਾ ਰਾਤ ਹੀ ਕਹਿੰਦੇ ਕਿ ਆਪਾਂ ਚੱਲਣਾ ਆ, ਕਹਿੰਦੇ ਢਾਈ ਵਜੇ ਚੱਲਾਂਗੇ। ਮੈਂ ਕਿਹਾ ਢਾਈ ਵਜੇ ਕਿੰਨੇ ਉੱਠਣਾ ਵੀ ਆਪਾਂ
ਉਹ ਮੈਂ ਢਾਈ ਵਜੇ ਇਸ ਕਰਕੇ ਗਿਆ ਸੀ, ਮੈਂ ਢਾਈ ਵਜੇ ਉੱਠਦੇ ਉੱਠਦੇ ਇਹਨਾਂ ਨੇ ਤਿੰਨ ਚਾਰ ਵਜਾ ਦੇਣੇ ਆ। ਹੁਣ ਵੀ ਛੇ ਵਜੇ ਉੱਠਦੇ ਉੱਠਦੇ ਸੱਤ ਵਜਾਤੇ ਆ। ਤੇ ਆਹ ਚੀਜ਼।
ਰਾਤੀ ਲੇਟ ਸੁੱਤੇ ਨਾ, ਲੈ ਅਸੀਂ ਸੁੱਤੇ ਵੀ ਤੇ ਇੱਕ ਵਜੇ ਆ ਨਾ, ਇੱਕ ਡੇਢ ਵਜੇ ਤੇ ਸੁੱਤੇ ਕਾਹਦੇ, ਬਸ ਇਸ ਤਰ੍ਹਾਂ ਹੀ ਜਾਗਦੇ ਹੀ ਰਹੇ ਗੇ। ਤੇ ਕਰਦੇ ਕਰਦੇ ਅਸੀਂ ਸੋਚਿਆ ਫਿਰ ਚਾਰ ਵਜੇ ਜਾਵਾਂਗੇ। ਚਾਰ ਵਜੇ ਤੋਂ ਫਿਰ ਅਸੀਂ ਪਹੁੰਚ ਗਏ, ਹੁਣ ਸੱਤ ਵਜੇ ਨਿਕਲਿਆ ਗਿਆ ਮਸਾਂ ਹੀ। ਤੇ ਭਾਜੀ ਨਹੀਂ ਆਏ, ਭਾਜੀ ਕਹਿੰਦੇ ਮੈਂ ਘਰੇ ਰਹਿਣਾ, ਤੁਸੀਂ ਜਾਓ। ਤੇ ਫਿਰ ਗੱਡੀਆਂ ਵੀ ਦੋ ਲੈ ਕੇ ਆਉਣੀਆਂ ਪੈਣੀਆਂ, ਇਸ ਤਰ੍ਹਾਂ ਆਪਾਂ ਇੱਕ ਗੱਡੀ ਦੇ ਵਿੱਚ ਹੀ ਜਿਹੜਾ ਐਡਜਸਟ ਹੋ ਗਏ ਆ। ਸੋ ਸਵੇਰ ਦਾ ਮੌਸਮ ਬੜਾ ਵਧੀਆ, ਠੰਡਾ ਠੰਡਾ ਕੂਲ ਕੂਲ ਸੁਹਾਵਣਾ ਜਿਹਾ।
ਤੁਹਾਡੇ ਕੋਲੋਂ ਕੋਈ ਲੇਖਾ ਨਾ ਮੰਗੇ, ਉਸ ਦੇ ਦਰ ਤੇ ਜਾ ਕੇ ਤੁਹਾਡਾ ਮੁਖ ਉਜਲਾ ਹੋਵੇ ਤਾਂ ਇੱਕ ਕਾਰਜ ਕਰ ਲਵੋ।
ਆਓ ਜੀ,
ਉਹ ਕਾਰਜ ਕਿਹੜਾ ਹੈ? ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਹੇ ਨਾ। ਭਾਈ ਜਿਹੜੇ ਲੋਕ ਸਾਧ ਸੰਗਤ ਕਰਦੇ ਨੇ ਨਾ, ਗੁਰੂ ਦੇ ਚਰਨਾਂ ਵਿੱਚ ਬੈਠਦੇ ਨੇ, ਮਨ ਜੋੜ ਕਰਕੇ ਬਾਣੀ ਪੜ੍ਹਦੇ ਨੇ, ਗੁਰੂ ਦੀਆਂ ਗੱਲਾਂ ਸੁਣਦੇ ਨੇ, ਭਗਤ ਕਬੀਰ ਜੀ ਆਖਦੇ ਕਿ ਉਸ ਫਿਰ ਉਹ ਲੋਕ ਇਸ ਜਹਾਨ ਤੋਂ ਤਰ ਜਾਂਦੇ ਨੇ, ਉਹਨਾਂ ਦਾ ਫਿਰ ਪ੍ਰਮਾਤਮਾ ਦੇ ਦਰ ਤੇ ਮੁਖ ਉਜਲਾ ਹੁੰਦਾ ਹੈ।
ਹੁਣ ਤਾਂ ਪੁੱਠੇ ਪੁੱਠੇ ਤੁਹਾਨੂੰ ਕਿਹਨੇ ਕਿਹਾ ਸੀ ਪਿੱਛੇ ਬਹਿਣ ਲਈ? ਪੁੱਠੇ ਹੋ ਹੋ ਆਓ ਹੁਣ। ਚਲੋ ਜੀ, ਆ ਜਾਓ ਜੀ। ਹਾਂਜੀ,
ਇਹ ਤਾਂ ਸਾਧ ਸੰਗਤ ਜੀ ਗੁਰਬਾਣੀ ਦੇ
ਚੱਲ ਕਰ ਹੁਣ, ਤੂੰ ਉੱਠ ਗਿਆ।
ਬਾਣੀ ਪੜ੍ਹੀ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਕਰਨੀ ਆਪਣਾ
ਭਾਈ ਮੈਨੂੰ ਬਿਠਾ ਦਿਓ।
ਫਿਰ ਸਾਡਾ ਵੀ ਮੁਖ ਜਿਹੜਾ ਹੈ ਉਹ ਪ੍ਰਮਾਤਮਾ ਦੇ ਦਰ। ਅਰਜਨ ਦੇਵ ਮਹਾਰਾਜ ਜੀ ਆਖਦੇ ਕਿ ਜਿਹੜਾ ਗੁਰਸਿੱਖ ਗੁਰੂ ਨੂੰ ਆਪਣਾ ਆਸਰਾ ਬਣਾ ਲੈਂਦਾ ਹੈ, ਫਿਰ ਉਹ ਗੁਰੂ ਇਸ ਦੁਨੀਆ ਦੇ ਵਿੱਚ ਵੀ ਉਹਦਾ ਆਸਰਾ ਬਣਿਆ ਕੇ ਪਰਮਾਤਮਾ ਦੇ ਦਰ ਤੇ ਜਾਵੇਗਾ, ਉੱਥੇ ਵੀ ਗੁਰੂ ਉਹਦੀ ਸਹਾਇਤਾ
ਦੂਰਬੀ ਦੇ ਵਿਚਕਾਰ ਹੋ। ਚਲੋ ਆ ਜਾਓ। ਨਾਨੀ ਜੀ ਨੇ ਨਹੀਂ ਆਉਣਾ? ਨਾਨੀ ਜੀ ਆਉਂਦੇ ਹੁੰਦੇ ਫੋਟੋ ਖਿਚਾਉਣ। ਮੈਂ ਫੋਟੋ ਨਹੀਂ ਖਿਚਾਉਣੀ। ਮੰਮੀ ਸ਼ੌਕ
ਇਹਨਾਂ ਨੂੰ ਗੱਡੀ ਨਾਲ ਬਿਠਾ ਕੇ
ਕਰੇਗਾ।
ਆ ਗਏ,
ਫੋਟੋ ਖਿਚਾਓ।
ਉਹਦਾ ਮੁਖ ਜਿਹੜਾ ਹੈ
ਆ ਗਏ,
ਇਹਨਾਂ ਨੂੰ ਸਵੈਗ
ਪਰਮਾਤਮਾ ਦੇ ਦਰ ਤੇ ਉਜਲਾ ਹੋਵੇਗਾ।
ਆ ਗਏ।
ਸੋ ਇਹਨਾਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕੀਤੀ
ਚਲੋ ਖਲੋ, ਚਲੋ ਚਲੋ, ਛੇਤੀ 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 ਛੇਤੀ। ਚਲੋ ਨਾਨੀ ਦੋਤੀ ਖਲੋ ਜਾਓ।
ਹਾਂ, ਨਾਨੀ ਦੋਤੀ ਪਹਿਲਾਂ।
ਹੈ। ਸੋ ਆਓ ਸ਼ਬਦ ਦੇ ਆਰੰਭ ਦੇ ਵਿੱਚ ਗੁਰੂ ਮਹਾਰਾਜ ਕੀ ਬਖਸ਼ਿਸ਼ ਕਰਦੇ ਨੇ, ਸਰਵਣ ਕਰੀਏ।
ਓ
ਮਾਤ ਗਰਭ ਮਹਿ
ਚਲੋ ਆ ਜਾਓ ਜੀ,
ਆਇਓ।
ਆਪਨ ਸਿਮਰਨ ਦੇ ਤੁਮ ਰਾਖਨ ਹਾਰੇ।
ਆ ਜਾਓ।
ਇਸ ਸ਼ਬਦ ਦੇ ਆਰੰਭ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਂਦੇ ਇਹ ਸਾਇੰਸ ਸਾਧ ਸੰਗਤ ਜੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਛੋਟਾ ਬੱਚਾ ਹੋਇਆ ਹੈ, ਉਸ ਨੂੰ ਕੁਝ ਵੀ ਪਤਾ ਨਹੀਂ ਹੈ, ਉਸ ਜੀਵ ਨੂੰ ਵੀ ਤੁਸੀਂ ਆਪਣਾ ਨਾਮ ਬਖਸ਼ਿਆ ਹੈ।
ਵਾਹਿਗੁਰੂ ਜੀ, ਧੰਨ ਗੁਰੂ ਨਾਨਕ, ਬਾਬਾ ਸ਼੍ਰੀ।
ਤੇ ਉਹ
ਪਿਤਾ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਪਰਮ ਸਤਿਕਾਰਯੋਗ ਰਹਿਬਰ ਵਾਲੀਏ ਕੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਹਾਜ਼ਰੀ।
ਚਲਿਏ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਦੀ ਪਵਿੱਤਰਤਾ ਔਰ ਮਨ ਦੀ ਇਕਾਗਰਤਾ ਨੂੰ ਬਰਕਰਾਰ ਰੱਖਣ ਲਈ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਨੂੰ ਦੁਹਰਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਤਿਗੁਰਾਂ ਨੂੰ ਝੁਕਾਓ ਸੀਸ, ਬੁਲੰਦ ਆਵਾਜ਼ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਬਾਏ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਸੰਗਤੋ।
ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮਿਹਰ ਰਹਿਮਤ ਸਦਕਾ।
ਲੰਗਰ ਛਕ ਕੇ ਸਾਰੇ ਜਣੇ ਹੁਣ ਚਾਹ ਪੀ ਰਹੇ ਨੇ। ਲੰਗਰ ਵਿੱਚ ਸੀਗੀ ਕੜ੍ਹੀ, ਦਾਲ, ਫੁਲਕਾ। ਕੜ੍ਹੀ ਛਕ ਕੇ ਤੇ ਹੁਣ ਨਾਲ ਚਾਹ ਪੀਤੀ ਜਾ ਰਹੀ ਹੈ। ਚਾਹ ਸਵਾਦ ਆ। ਬਾਕੀ ਚਾਹ ਸਵਾਦ ਆ, ਬਹੁਤ ਸਵਾਦ ਆ। ਥੋੜ੍ਹੀ ਜਿਹੀ ਹੋਰ ਲਿਆ।
ਇੱਕ ਜਣੇ ਨੇ ਕਿਹਾ ਚਾਹ ਸਵਾਦ ਆ, ਹੁਣ ਸਾਰੇ ਜਣੇ ਵਾਰੋ ਵਾਰੀ ਫੜੀ ਜਾਂਦੇ ਆ।
ਸਭ ਤੋਂ ਪਹਿਲਾਂ ਮੈਂ ਲਿਆ ਤੇ ਨਾਲ ਮੈਂ ਲਈ ਚਾਹ, ਬਹੁਤ ਸਵਾਦ ਲੱਗਾ। ਫਿਰ ਮੈਂ ਸਭ ਨੂੰ ਕਿਹਾ, ਮੈਂ ਕਿਹਾ ਚਾਹ ਬਹੁਤ ਸਵਾਦ ਆ। ਸਾਰੇ ਜਣੇ ਨੇ ਹੌਲੀ ਹੌਲੀ ਕੌਲੀਆਂ ਫੜੀਆਂ ਤੇ ਉਹ ਚਲ ਗਏ ਚਾਹ ਲੈਣ ਵਾਸਤੇ। ਹੁਣ ਵਰੁਣ ਚਾਹ ਲੈ ਕੇ ਆਈ ਜਾਂਦਾ ਸਾਰਿਆਂ ਲਈ।
I am not a chai person.
ਬੀਬੀ ਜੀ ਹੁਣੇ ਲੰਗਰ ਛਕ ਕੇ ਆ ਰਹੇ ਨੇ।
Thank you.
ਬਾਬੇ ਨੂੰ ਪੁੱਛ ਲਓ ਕਿੱਦਾਂ ਬਣਾਈ ਆ।
ਇਹਨਾਂ ਵੀ ਚਾਹ ਛਕ ਲਈ ਤੇ ਇੱਧਰ ਚਾਹ ਛਕ ਰਹੇ ਨੇ, ਬਾਕੀ ਸਭ ਨੇ ਛਕ ਲਈ, ਰਬੀਨਾ ਵੀ ਰਹਿ ਗਈ। ਗੁਰਜੀਤ, ਪੀਣੀ ਚਾਹ? ਨਹੀਂ ਪੀਣੀ? ਬਹੁਤ ਸਵਾਦ ਹੈ। ਹਾਂਜੀ, ਚਲੀਏ, ਚਲੋ ਤੁਰੋ। ਬੇਬੇ ਨੂੰ ਸਭ ਨੇ ਕਿਹਾ ਕਿ ਬਹੁਤ ਸਵਾਦ ਚਾਹ, ਤੇ ਬੇਬੇ ਹੁਣ ਕਹਿੰਦੀ ਮੈਂ ਵੀ ਪੀਣੀ ਆ। ਤੇ ਹੁਣ ਸਾਰੇ ਤੁਰ ਪਏ ਆ। ਹੁਣ ਮੈਡਮ ਜੀ ਚਾਹ ਪੀਣ ਲੱਗੇ ਆ। ਚਾਹ ਪੀਣੀ ਆ? ਚੱਲ ਚਲੋ, ਤੁਸੀਂ ਚਾਹ ਛਕ ਕੇ ਆਓ। ਲਓ ਜੀ, ਬਾਬਾ ਜੀ ਨੇ ਚਾਹ ਹੋਰ ਲਿਆ ਕੇ ਵਿੱਚ ਪਾਤੀ ਹੈ। ਛਕੋ ਰੱਜ ਰੱਜ ਕੇ। ਹਮ, ਬਾਬਾ ਜੀ ਕਹਿੰਦੇ ਛਕੋ ਗਰਮ ਗਰਮ। ਚਲੋ ਬੇਬੇ, ਤੁਸੀਂ ਛਕ ਕੇ ਆਓ, ਆਪਾਂ ਚੱਲਦੇ ਹਾਂ, ਤੁਰਦੇ ਹਾਂ ਹੌਲੀ ਹੌਲੀ। ਠੀਕ ਹੈ, ਚੱਲੀਏ ਅਸੀਂ? ਚਲੋ ਚਲਿਏ। ਵਰੁਣ, ਤੂੰ ਵੀ ਨਾਲ ਹੀ ਆਏਂਗਾ ਇਹਨਾਂ ਦੇ? ਚਲੋ, ਤੁਸੀਂ ਨਾਲ ਹੀ ਆ ਜਿਓ। ਹਾਂ, ਓਕੇ ਓਕੇ।
ਲਓ ਜੀ, ਹੁਣ ਆਪਾਂ ਵਾਪਸੀ ਕਰ ਲਈ। ਇੱਥੇ ਨਾ ਇੱਕ ਉਹ ਉੱਥੇ ਪਿੱਛੇ ਭਾਈ ਸਾਹਿਬ ਬੈਠੇ, ਉਹ ਨਾ ਫੋਟੋਆਂ ਬਣਾ ਰਹੇ ਆ ਟੀ-ਸ਼ਰਟਸ ਤੇ, ਤੁਸੀਂ ਜੋ ਮਰਜ਼ੀ ਬਣਵਾ ਲਓ। ਮੈਂ ਸਾਵਲ ਨੂੰ ਪੁੱਛਿਆ ਜਾਣ ਕੇ, ਮੈਂ ਕਿਹਾ ਸਾਵਲ ਫੋਟੋ ਵਾਲੀ ਟੀ-ਸ਼ਰਟ ਪਾਉਣੀ, ਕਹਿੰਦਾ ਨਹੀਂ। ਮੈਂ ਵਰੁਣ ਨੂੰ ਪੁੱਛਿਆ, ਮੈਂ ਕਿਹਾ, ਵਰੁਣ ਕਹਿੰਦਾ ਪਾ ਕੇ ਕਿੱਥੇ ਜਾਣੀ ਆ। ਰਵੀਨਾ ਕਹਿੰਦੀ ਸਾਰੇ ਟੱਬਰ ਦੀ ਫੋਟੋ ਲਾ ਕੇ ਬਣਾ ਲਓ। ਮੈਂ ਕਿਹਾ ਆ ਇਹ ਵੀ ਵਧੀਆ ਹੈ। ਕਿ ਪਾਪਾ ਨੇ ਉਹੀ ਗੱਲ ਕਰਨਾ ਕਿ ਬਿਜ਼ਨਸ ਵਧੀਆ ਹੈ, ਮੈਂ ਤੁਸੀਂ ਵੀ ਸ਼ੁਰੂ ਕਰ ਲਓ। ਚਲੋ ਜੀ, ਅਸੀਂ ਤਾਂ ਸਵੇਰੇ ਸਵੇਰੇ ਹੋ ਲਿਆ, ਮੱਥਾ ਟੇਕ ਲਿਆ। ਹੁਣ ਜਿਹੜੀ ਸੰਗਤ ਜਿਹੜੀ ਆ ਰਹੀ ਹੈ ਹਨਾ,
ਹੌਲੀ ਹੌਲੀ ਸੰਗਤ ਆਉਣੀ ਦੁਪਹਿਰ ਤੱਕ ਕਾਫੀ ਹੋ ਜਾਣੀ।
ਬਹੁਤ। ਹਾਂ
ਤੁਰੇ ਜਾਂਦੇ ਆ।
ਹਾਂ, ਤੇ ਆ ਜਾਓ ਜੀ। ਆ ਮੈਂ ਕਿਹਾ ਪਤਾ ਨਹੀਂ ਕਿੱਥੇ ਜਾਣ ਡੇ, ਜੋੜੇ ਲੈ ਆਪੇ ਲੈ ਆਉਂਦੇ ਆ ਕਿ ਉੱਥੇ ਜਾ ਕੇ ਫੜ ਲਈਏ। ਜੀ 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 ਆ ਸਾਡਾ ਛੋਟਾ ਜਿਹਾ ਵਲੌਗ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੀ ਉਹ ਪਲੀਜ਼ ਕਰਿਓ ਕਰਿਓ।
ਕਰਿਓ ਜ਼ਰੂਰ।
ਅਸੀਂ ਗੁਰਦੁਆਰਾ ਸਾਹਿਬ ਖਲੋ ਕੇ ਕਹਿਣ ਡਏ ਵੀ ਕਰਿਓ, ਕਿਉਂਕਿ ਕਿੰਨੇ ਪਰਸੈਂਟ ਹੈ? ਨੱਬੇ ਪਚਾਨਵੇਂ ਪਰਸੈਂਟ, ਕਿੰਨੇ ਪਰਸੈਂਟ? ਪਚਾਨਵੇਂ ਪਰਸੈਂਟ ਜਿਹੜੇ ਸਾਡੀ ਵੀਡੀਓ ਵੇਖਦੇ ਉਹਨਾਂ ਨੇ ਸਾਡਾ ਚੈਨਲ ਹੀ ਨਹੀਂ ਸਬਸਕ੍ਰਾਈਬ ਕੀਤਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਸਾਵਲ ਜੋਤ, ਇੱਥੇ ਵੀ ਮੇਰੇ ਚੱਪਲ ਲੈ ਕੇ ਆਈ।